ਸੀਨੀਅਰ ਮੈਂਬਰ ਬੈਠੇ ਨੇ ਔਰ ਕਾਫੀ ਪ੍ਰਸ਼ਾਸਨਿਕ ਅਧਾ- ਅਧਿਕਾਰੀ ਬੈਠੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੋ। ਮੇਰੇ ਦਿਲ 'ਚ ਇੱਕ ਬੜੀ ਗੱਲ ਸੀਗੀ, ਕਿਉਂਕਿ ਮੈਂ ਐਮਐਲਏ ਸਾਹਿਬ ਨੂੰ ਉਦੋਂ ਤੋਂ ਬਹੁਤ ਪਸੰਦ ਕਰਦਾ ਹਾਂ ਜਦੋਂ ਤੋਂ ਇਹ ਸਰਪੰਚ ਸੀਗੇ ਆਪਣੇ ਪਿੰਡ ਦੇ। ਇਹਨਾਂ ਨੇ ਸਰਕਾਰ ਦੇ ਵਿੱਚ ਆਪਣੀ ਅ, ਗੱਲ ਰੱਖ ਕੇ ਆਪਣੇ ਪਿੰਡ ਨੂੰ ਮਾਡਲ ਗ੍ਰਾਮ ਬਣਾਇਆ, ਉਹਦੇ ਵਿੱਚ ਸਕੂਲ ਬਣਾਇਆ। ਉਹ ਸਕੂਲ ਇੱਕ ਸਾਡੇ ਆਸੇ-ਪਾਸੇ ਦੇ ਇਲਾਕੇ ਲਈ ਬਹੁਤ ਹੀ ਮਤਲਬ ਸੁੰਦਰ ਸਕੂਲ ਸੀਗਾ, ਜਿਹੜਾ ਕਿ ਅੱਜ ਤੱਕ ਨਹੀਂ ਬਣ ਪਾਇਆ। ਉਹੀ ਉਪਰਾਲਾ ਤੁਸੀਂ ਨੂਰਮਹਿਲ ਦੇ ਸਕੂਲ ਲਈ ਰੱਖ ਕੇ ਆਏ ਹੋ, ਉਹੀ ਦਰਦ ਰੱਖ ਕੇ ਆਏ ਹੋ। ਮੈਂ ਅਕਸਰ ਆਪਣੇ ਜਿਹੜੇ ਵੀ ਸੱਜਣ ਜਿਹੜੇ ਐਜੂਕੇਸ਼ਨ ਨਾਲ ਸੰਬੰਧਿਤ ਹੈਗੇ, ਉਹਨਾਂ ਨਾਲ ਗੱਲ ਕਰਦਾ ਵੀ ਸਾਡੇ ਉਮਰਪੁਰੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਹੁਤ ਅੱਛਾ ਹੈਗਾ ਆ। ਬਿਲਗੇ ਦੇ ਵਿੱਚ ਜਿਹੜਾ ਸੀਨੀਅਰ ਸੈਕੰਡਰੀ ਸਕੂਲ, ਉੱਥੇ ਮੈਡੀਕਲ, ਨਾਨ ਮੈਡੀਕਲ, ਕਮਰਸ ਔਰ ਸਾਰੇ ਹੀ ਸਟਰੀਮਸ ਹੈਗੇ ਨੇ। ਪਰ ਸਾਡੇ ਨੂਰਮਹਿਲ ਦੇ ਵਿੱਚ, ਜਿਹੜਾ ਕਿ ਕਾਫੀ ਪੁਰਾਣਾ ਸ਼ਹਿਰ ਆ, ਇਸ ਸ਼ਹਿਰ ਦੇ ਵਿੱਚ ਇਤਿਹਾਸਕ ਛਿੰਝ ਵੀ ਪੈਂਦੀ ਰਹੀ ਆ, ਇਤਿਹਾਸਕ ਨਗਰ ਕੌਂਸਲ ਦੀਆਂ ਕਮੇਟੀਆਂ ਰਹੀਆਂ ਨੇ, ਇੱਥੇ ਮੈਡੀਕਲ, ਨਾਨ ਮੈਡੀਕਲ ਲਈ ਸਾਡੀਆਂ ਜਿਹੜੀਆਂ ਬੱਚੀਆਂ ਉਹ ਜੰਡਿਆਲੇ ਜਾਂਦੀਆਂ ਨੇ, ਉੱਥੇ ਆਟੋ ਵਿੱਚ ਸਫ਼ਰ ਕਰਦੀਆਂ ਨੇ। ਬੜਾ ਦੇਖ ਕੇ ਦੁੱਖ ਆਉਂਦਾ ਵੀ ਇਹ ਐਡਾ ਅਮੀਰ ਸ਼ਹਿਰ ਹੋਵੇ, ਇੰਨਾ ਪੁਰਾਣਾ ਤੇ ਇਤਿਹਾਸਕ ਸ਼ਹਿਰ ਹੋਵੇ, ਇਹਨਾਂ ਦੇ ਬੱਚਿਆਂ ਜਾਣਾ ਹਰਜ ਕੋਈ ਨਹੀਂ, ਆਪਣੀ ਮਰਜ਼ੀ ਨਾਲ ਜਾ ਸਕਦਾ, ਪਰ ਉਹ ਮਜਬੂਰੀ ਨੂੰ ਜਾਂਦੀਆਂ ਨੇ। ਸਕੂਲ ਇੱਥੇ ਮੈਡੀਕਲ, ਨਾਨ ਮੈਡੀਕਲ ਜਾਂ ਕਮਰਸ ਦੀ ਐਜੂਕੇਸ਼ਨ ਸਰਕਾਰੀ ਸਕੂਲ ਨਾ ਹੋਣ ਕਰਕੇ ਉਹਨਾਂ ਬੱਚਿਆਂ ਨੂੰ ਉੱਥੇ ਜਾਣਾ ਪੈਂਦਾ ਹੈ। ਇੱਕ ਤਾਂ ਇਹ ਸਾਡਾ ਮੁੱਦਾ, ਤੁਸੀਂ ਇਹਨੂੰ ਬੜੇ ਅ, ਸੰਜੀਦਗੀ ਨਾਲ ਦੇਖ ਰਹੇ ਹੋ, ਧੰਨਵਾਦ ਤੁਹਾਡਾ। ਦੂਸਰਾ ਮੇਰੀ ਜਿਹੜਾ ਸਭ ਤੋਂ ਵੱਡਾ ਹੈਗਾ ਹੈ ਸਫਾਈ ਦਾ। ਅਸੀਂ ਡੀਸੀ ਸਾਹਿਬ ਨੂੰ ਵੀ ਉਸ ਦਿਨ ਕਿਹਾ ਸੀਗਾ ਤੇ ਕਿਉਂਕਿ ਸਾਨੂੰ ਸਹਿਯੋਗ ਨਹੀਂ ਮਿਲ ਰਿਹਾ ਨਗਰ ਕੌਂਸਲ ਨੂਰਮਹਿਲ ਤੋਂ। ਉਸ ਦਿਨ ਈਓ ਸਾਹਿਬ ਨੇ ਵੀ ਕਿਹਾ ਵੀ ਨਹੀਂ ਮੇਰੇ ਕਾਰਜ, ਅਸੀਂ ਕਿਸੇ ਨੂੰ ਇਹ ਕਹਿਣਾ ਨਹੀਂ ਚਾਹੁੰਦੇ ਸੀਗੇ, ਬਟ ਸਾਡੀ ਮੁਸ਼ਕਲ ਆ, ਸਾਡਾ ਦਰਦ ਆ। ਅਸੀਂ ਉਸ ਕੂੜੇ ਦੇ ਆਸ-ਪਾਸ ਜਦੋਂ ਸੁਬਾਹ ਉੱਠ ਕੇ ਉੱਠਦੇ ਹਾਂ, ਬਾਹਰ ਦੇਖੀਦਾ ਆ, ਮੇਰੇ ਹਸਪੀਟਲ ਜਾਂ ਮੇਰੇ ਆਸ-ਪਾਸ ਮੁਹੱਲੇ ਦੇ ਆਸ-ਪਾਸ ਸਾਫ਼ ਸਫਾਈਆ ਤਾਂ ਹੈਗਾ ਆ, ਪਰ ਉਹਦੇ ਪਰਲੇ ਪਾਸੇ ਜਾ ਕੇ ਛੇ ਛੇ ਸੱਤ ਸੱਤ ਫੁੱਟ ਜਿਹੜੇ ਉੱਚੇ ਢੇਰ ਲੱਗੇ ਹੋਏ ਨੇ। ਤੇ ਉਸ ਤੋਂ ਬਾਅਦ ਅਸੀਂ ਪਾਣੀ ਨੂੰ ਦਰਜਾ ਦਿੰਦੇ ਹਾਂ ਪਿਤਾ ਦਾ, ਉਸ ਪਾਣੀ ਵਿੱਚ ਉਹ ਕੂੜਾ ਸਿੱਟਿਆ ਜਾਂਦਾ ਨਗਰ ਕੌਂਸਲ ਦੁਆਰਾ। ਉਹ ਨਗਰ ਕੌਂਸਲ ਦੇ ਕਰਮਚਾਰੀ, ਉਸ ਦਿਨ ਡੀ ਸਾਹਿਬ ਨੇ ਇੱਕ ਬਹੁਤ ਵਧੀਆ ਗੱਲ ਕਹੀ ਵੀ ਈਓ ਸਾਹਿਬ, ਤੁਹਾਡੀ ਡਿਊਟੀ ਚੌਵੀ ਘੰਟੇ ਆ। ਅਸੀਂ ਮੰਨਦੇ ਚੌਵੀ ਘੰਟੇ ਨਹੀਂ, ਘੱਟ ਤੋਂ ਘੱਟ ਨੌਂ ਤੋਂ ਪੰਜ ਤਾਂ ਡਿਊਟੀ ਕਰਦੇ ਹੋਣਗੇ ਈਓ ਸਾਹਿਬ। ਈਓ ਸਾਹਿਬ ਨੌਕਰੀ ਕਰਦੇ ਨੇ, ਈਓ ਸਾਹਿਬ ਦੇ ਕੋਲ ਆਪਣੀਆਂ ਦਿੱਕਤਾਂ ਨੇ, ਉਹ ਸਾਰੇ ਸ਼ਹਿਰ ਦਾ ਆਸ-ਪਾਸ ਨਹੀਂ ਦੇਖ ਸਕਦੇ, ਪਰ ਉਹਨਾਂ ਦੇ ਜਿਹੜੇ ਬਾਕੀ ਕਰਮਚਾਰੀ ਆ ਜਾਂ ਉਹਨਾਂ ਦੇ ਸਫਾਈ ਸੇਵਕ ਆ, ਉਹ ਤਾਂ ਆਪਣੀ ਡਿਊਟੀ ਪੂਰੀ ਕਰਨ। ਇੱਕ ਸਫਾਈ ਸੇਵਕ ਜਿਹੜਾ ਡੇਢ ਤੋਂ ਦੋ ਘੰਟੇ, ਮੈਂ ਕਿਸੇ ਦੇ ਖਿਲਾਫ ਨਹੀਂ ਹੈਗਾ, ਕਿਸੇ ਨੂੰ ਇਹਨੂੰ ਪਰਸਨਲੀ ਨਾ ਲਿਆ ਜਾਵੇ, ਸਫਾਈ ਸੇਵਕ ਜਿਹੜਾ ਇੱਕ ਇੱਕ ਘੰਟਾ ਡਿਊਟੀ ਕਰਦਾ, ਝਾੜੂ ਇੱਧਰ ਮਾਰਦਾ, ਦੂਸਰੇ ਪਾਸੇ ਨਾਲੀਆਂ ਭਰ ਜਾਂਦੀਆਂ। ਉਹਨਾਂ ਨੂੰ ਸਾਫ਼ ਕਰਨ ਲਈ ਸਾਨੂੰ ਫਿਰ ਨਗਰ ਕੌਂਸਲ ਨੂੰ ਜਾਂ ਕਿਸੇ ਨਾ ਕਿਸੇ ਆਪਣੇ ਐਮਸੀ ਨੂੰ ਕਹਿਣਾ ਪੈਂਦਾ ਹੈ। ਔਰ ਜਦੋਂ ਉਹ ਐਮਸੀ ਸਾਡੀ ਸੁਣਵਾਈ ਨਹੀਂ ਕਰਦਾ ਤਾਂ ਸਾਨੂੰ ਬੜਾ ਦੁੱਖ ਆਉਂਦਾ ਵੀ ਅਸੀਂ ਇਹ ਚੁਣੇ ਹੋਏ ਨੁਮਾਇੰਦੇ ਸਾਡੇ ਸਾਡੀ ਗੱਲ ਨਹੀਂ ਸੁਣ ਰਹੇ। ਅੱਜ ਉਹ ਇੱਥੇ ਹਾਜ਼ਰ ਹੁੰਦੇ, ਮੈਂ ਉਹਨਾਂ ਨੂੰ ਕਹਿ ਦਿੰਦਾ ਵੀ ਉਹਨਾਂ ਨੂੰ ਪਰਸਨਲੀ ਵੀ ਕਹਿੰਦਾ ਵੀ ਤੁਹਾਨੂੰ ਅਸੀਂ ਜਦੋਂ ਫੋਨ ਕਰਦੇ ਤੁਸੀਂ ਤੁਹਾਡਾ ਆਪਣਾ ਸਾਡਾ ਮਸਲਾ ਕਿਉਂ ਨਹੀਂ ਸੁਣਦੇ? ਦੂਸਰੀ ਗੱਲ ਜਿਹੜੀ ਟ੍ਰੈਫਿਕ ਦੀ ਹੈਗੀ ਆ, ਉੱਥੇ ਯੈਲੋ ਲਾਈਨ ਲਵਾਈ ਜਾਵੇ। ਨਗਰ ਕੌਂਸਲ ਨੇ ਆਪਣੇ ਪੈਸੇ ਖਰਚ ਕਰਕੇ ਉੱਥੇ ਇੰਟਰਲੌਕ ਟਾਈਲਾਂ ਲਵਾਈਆਂ ਨੇ, ਯੈਲੋ ਲਾਈਨ ਲਵਾਈ ਜਾਵੇ। ਔਰ ਨਗ ਤੁਸੀਂ ਪੁਰਾਣੇ ਬੱਸ ਸਟੈਂਡ ਜਾਓਗੇ ਤਾਂ ਉੱਥੇ ਜਿਹੜੀਆਂ ਆਈਸਕ੍ਰੀਮ ਦੀਆਂ ਸਟਾਲਸ ਲੱਗੀਆਂ ਨੇ, ਰੋਡ ਤੋਂ ਜਸਟ ਇੱਕ ਇੰਚ ਵੀ ਪਿੱਛੇ ਨਹੀਂ ਹੈਗੀ ਜੀ।
ਕਸਟਮਰ ਆਉਂਦਾ, ਆਪਣੀ ਰੋਡ ਤੇ ਸਾਈਕਲ ਲਗਾਉਂਦਾ, ਮੋਟਰਸਾਈਕਲ ਲਗਾਉਂਦਾ, ਗੱਡੀ ਲਗਾਉਂਦਾ, ਉਹਦੇ ਨਾਲ ਦਿੱਕਤ ਕੀ ਆ? ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ, ਸੁੰਦਰੀਕਰਨ ਨੂੰ ਵੀ ਅਸਰ ਪੈ ਰਿਹਾ। ਔਰ ਇਸ ਤੋਂ ਬਾਅਦ ਜਿਹੜੀ ਸਕੂਲ ਆਫ ਐਮੀਨੈਂਸ ਹੈਗੀ ਆ, ਮੇਰੇ ਵੈਸੇ ਮਨ ਚ ਆਇਆ ਵੀ ਮੈਂ ਬੇਟੀਆਂ ਨੂੰ ਆਪਣੀ ਨੂੰ ਪਾਉਣਾ ਚਾਹੁੰਦਾ ਹੈਗਾ, ਬਟ ਮੈਂ ਜਦੋਂ ਸਰਚ ਕੀਤਾ ਸਕੂਲ ਆਫ ਐਮੀਨੈਂਸ ਦਾ, ਤਾਂ ਉਹ ਨਕੋਦਰ ਤੇ ਫਿਲੌਰ ਤੋਂ ਇਲਾਵਾ ਸਾਡੇ ਨੂਰ ਇਸ ਇਲਾਕੇ 'ਚ ਨਹੀਂ ਹੈਗਾ। ਇਹਦੀ ਪੁਰਜੋਰ ਮੰਗ ਡਾਕਟਰ ਸਾਹਿਬ ਨੇ ਰੱਖੀ ਹੈ, ਡਾਕਟਰ ਸ਼ਕਤੀ ਜੀ ਨੇ ਰੱਖੀ ਆ ਵੀ ਸਕੂਲ ਆਫ ਐਮੀਨੈਂਸ ਦੇ ਨਾਲ ਇਹਨੂੰ ਸੀਬੀਐਸਈ ਪੈਟਰਨ ਤੇ ਲਿਆਇਆ ਜਾਵੇ। ਇਹ ਸਿਰਫ ਇਕੱਲਾ ਸਕੂਲ ਨਹੀਂ, ਇਹਨੂੰ ਸਕੂਲ ਨੂੰ ਸੀਬੀਐਸਈ ਦੇ ਆਧਾਰ ਤੇ ਲਿਆਇਆ ਜਾਵੇ। ਤਾਂ ਇਹਨੂੰ ਇਹਨਾਂ ਮੰਗਾਂ ਨੂੰ ਰੱਖਦੇ ਹੋਏ ਤੁਸੀਂ ਉਮੀਦ ਕਰਦੇ ਤੁਸੀਂ ਇਹਨਾਂ ਨੂੰ ਪੂਰਾ ਕਰੋਗੇ। ਧੰਨਵਾਦ ਤੁਹਾਡਾ ਸਾਰਿਆਂ ਦਾ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਨਯੋਗ ਮੈਡਮ ਇੰਦਰਜੀਤ ਕੌਰ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜਿਹੜਾ ਕਿ ਉਹਨਾਂ ਨੇ ਅੱਜ ਇਹ ਮੀਟਿੰਗ ਜਿਹੜੀ ਪਾਰਟੀ ਵਾਈਜ਼ ਉੱਪਰ ਉੱਠ ਕੇ ਰੱਖੀ ਆ, ਜਿਸ ਵਿੱਚ ਸਭ ਤੋਂ ਪਹਿਲਾ ਮੁੱਦਾ ਸਾਡੇ ਸਕੂਲ ਦਾ ਬਹੁਤ ਵੱਡਾ ਮੁੱਦਾ ਆ, ਕਾਫੀ ਲੰਮੇ ਸਮੇਂ ਤੋਂ ਜਿਹੜਾ ਇਹ ਮੁੱਦਾ ਅਟਕਿਆ ਪਿਆ ਆ। ਮੈਂ ਵਧਾਈ ਦਾ ਪਾਤਰ ਵੀ ਆਖਦਾ ਮੈਡਮ ਨੂੰ ਕਿ ਸਾਡੇ ਸਕੂਲ ਦੇ ਜਿਹੜਾ ਨਿਰਮਾਣ ਹੋਣ ਜਾ ਰਿਹਾ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਸ਼ਹਿਰ ਵੱਲੋਂ ਵੀ ਵੀ ਤੁਸੀਂ ਸਾਡੇ ਸ਼ਹਿਰ ਦੀ ਸਿੱਖਿਆ ਨੂੰ ਮੁੱਖ ਰੱਖ ਕੇ ਜਿਹੜਾ ਕਿ ਸਕੂਲ ਦਾ ਨਿਰਮਾਣ ਫਿਰ ਤੋਂ ਦੁਬਾਰਾ ਸ਼ੁਰੂ ਕਰਨ ਜਾ ਰਹੇ ਹੋ। ਰਹੀ ਗੱਲ ਦੂਜੀ, ਜਿਵੇਂ ਕਿ ਬਬੀਤਾ ਸੰਧੂ ਜੀ ਨੇ ਦੱਸਿਆ ਕਿ ਉੱਥੇ ਸਰਕਾਰੀ ਹਸਪੀਟਲ ਦੇ ਵਿੱਚ ਜਿਹੜਾ ਨਸ਼ਾ ਛੁਡਾਊ ਕੇਂਦਰ ਆ, ਉੱਥੇ ਜਿਹੜੀ ਨਸ਼ੇੜੀਆਂ ਦੀ ਭਰਮਾਰ ਆ, ਇੱਕ ਨਸ਼ਾ ਹੀ ਉੱਥੇ ਵੀ ਲੈਣ ਜਾਂਦੇ ਆ। ਮੈਡਮ, ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੇ ਉਹ ਨਸ਼ਾ ਛੁਡਾਊ ਕੇਂਦਰ ਸਿਰਫ ਨੂਰ ਮਹਿਲ ਦੇ ਜਿੱਥੇ ਜਿੱਥੋਂ ਆਉਂਦੇ ਆ ਨਾ, ਆਲੇ ਦੁਆਲੇ ਪਿੰਡਾਂ 'ਚੋਂ ਬਹੁਤ ਜ਼ਿਆਦਾ ਆ ਜਾਂਦੇ, ਅਤੇ ਉੱਥੇ ਆ ਕੇ ਪਲੈਨਿੰਗ। ਕੱਲ੍ਹ ਵੀ ਮੈਂ ਜਦੋਂ ਲੰਘ ਰਿਹਾ ਸੀ ਉਸ ਰੋਡ ਦੇ ਉੱਤੋਂ ਦੀ ਹੈ ਨਾ, ਦਾਤਰ ਕੋਈ ਲਈ ਫਿਰਦਾ, ਕੋਈ ਕੁਛ ਲਈ ਫਿਰਦਾ। ਇਸ ਕਰਕੇ ਮੁੱਖ ਮੰਗ ਆ ਵੀ ਜਿੱਥੋਂ ਆਉਂਦਾ ਆਪਣੇ ਪਿੰਡੋਂ ਹੀ ਲਵੇ ਨਸ਼ਾ, ਉਹ ਨਸ਼ਾ ਛੁਡਾਊ ਕੇਂਦਰ ਵਾਲਾ ਸਾਡੇ ਸ਼ਹਿਰ ਵਿੱਚ ਨਾ ਆਵੇ, ਅਸੀਂ ਉਹ ਪਸੰਦ ਨਹੀਂ ਕਰ ਰਹੇ। ਰਹੀ ਗੱਲ ਦੂਜੀ, ਇੱਕ ਗੱਲ ਹੋਰ ਆ ਜੀ, ਜਿਵੇਂ ਕਿ ਡਾਕਟਰ ਸ਼ਕਤੀ ਮਹਿੰਦਰੋ ਜੀ ਨੇ ਦੱਸਿਆ ਸੀਗਾ, ਸ਼੍ਰੀ ਗੁਰੂ ਰਵਿਦਾਸ ਚੌਂਕ ਵਿਖੇ ਜਿਹੜੇ ਕੂੜੇ ਦਾ ਡੰਪ ਆ ਅੱਗੇ ਤੋਂ ਅੱਗੇ ਵੱਧਦਾ ਜਾ ਰਿਹਾ ਆ, ਉੱਥੇ ਈਓ ਸਾਹਿਬ ਤੁਹਾਨੂੰ ਵੀ ਪਤਾ ਇੱਕ ਓਪਨ ਜਿਮ ਪਾਸ ਕਰਾਇਆ ਗਿਆ ਕਮੇਟੀ ਵੱਲੋਂ ਔਰ ਲਗਭਗ ਨੌ ਮਹੀਨੇ ਦਾ ਸਮਾਂ ਬੀਤ ਚੁੱਕਾ ਆ, ਹਜੇ ਤੱਕ ਵੀ ਉਹ ਕਿਉਂ ਨਹੀਂ ਪ੍ਰੋਵਾਈਡ ਹੋ ਰਿਹਾ, ਮੈਨੂੰ ਨਹੀਂ ਪਤਾ ਇਸ ਗੱਲ ਦਾ। ਵੀ ਅਸੀਂ ਉੱਥੇ ਇੱਕ ਓਪਨ ਜਿਮ ਪ੍ਰੋਵਾਈਡ ਕਰਾਇਆ ਉਹਦੇ ਕੰਧ ਦੇ ਨਾਲ ਨਾਲ। ਫਿਰ ਇੱਕ ਸਟੇਡੀਅਮ ਦੇ ਵਿੱਚ ਆਪਾਂ ਦੁਸਹਿਰਾ ਗਰਾਊਂਡ ਦੇ ਵਿੱਚ ਲਾਈਟਾਂ, ਉਹ ਮਤਾ ਵੀ ਇਹ ਉੱਥੇ ਜੀ ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਲੈ ਕੇ ਇੱਕ ਸੁੰਦਰੀਕਰਨ ਵਾਸਤੇ ਉੱਥੇ ਆਪਾਂ ਓਪਨ ਜਿਮ ਕਿਹਾ ਸੀਗਾ।
ਤੇ ਓਪਨ ਜਿਮ ਕਿੱਥੇ ਹੈ ਇਹ? ਰਵਿਦਾਸ, ਸ਼੍ਰੀ ਗੁਰੂ ਰਵਿਦਾਸ ਚੌਂਕ ਤੇ।
ਮੇਰੀ ਮੁੱਖ ਮੰਗ ਸੀਗੀ, ਸਾਰੇ ਸਾਡੇ ਕੌਂਸਲਰ ਸਾਹਿਬਾਨ ਨੇ ਵੀ ਉਹ ਮਤਾ ਪਾਸ ਕਰ ਦਿੱਤਾ ਸੀ। ਜਦੋਂ ਸ਼ਿਵ ਭਾਈ ਨੂੰ ਕਹਿੰਦੇ ਵੀ ਐਸਓ ਸਾਹਿਬ ਨਹੀਂ ਆਉਂਦੇ, ਟੈਂਡਰ ਕਹਿੰਦੇ ਤਾਂ ਨਹੀਂ ਲੱਗ ਰਿਹਾ, ਐਸਟੀਮੇਟ ਨਹੀਂ ਲੱਗ ਰਿਹਾ। ਇੱਕ ਦੁਸਹਿਰਾ ਗਰਾਊਂਡ ਦੇ ਵਿੱਚ ਛੋਟੀ ਜਿਹੀ ਗਰਾਊਂਡ ਆ ਸਾਡੇ ਕੋਲ, ਅਸੀਂ ਉੱਥੇ ਬੱਚੇ ਕਾਫੀ ਖੇਡਦੇ ਆ ਜੀ, ਕ੍ਰਿਕਟ ਦੀ ਗਰਾਊਂਡ ਆ ਉਹ। ਉੱਥੇ ਇੱਕ ਆਲੇ ਦੁਆਲੇ ਸਾਰੇ ਸਟੇਡੀਅਮ ਦੇ ਵਿੱਚ ਲਾਈਟਾਂ ਵਾਸਤੇ ਵੀ ਮਤਾ ਪਾਸ ਕਰਵਾਇਆ ਵੱਡੇ ਪੋਲਾਂ ਦੇ ਉੱਤੇ।
ਉਹ ਉਹ ਬਣਾ ਦਿਆਂਗੇ, ਹੁਣ ਸਕੂਲ ਦੇ ਨਾਲ ਹੀ ਸੈੱਟ ਕਰ ਦਾਂਗੇ ਸਾਰਾ।
ਹਾਂਜੀ, ਅਤੇ ਉਹ ਵੀ ਹੈ ਨਾ ਵੀ ਕਹਿੰਦੇ ਵੀ ਟੈਂਡਰ ਨਹੀਂ ਲੱਗ ਰਿਹਾ ਜੀ। ਮੈਡਮ, ਇਹੀ ਦੋ ਚਾਰ ਮੰਗਾਂ ਹੈਗੀਆਂ, ਬਾਕੀ ਬਹੁਤ ਤੁਹਾਡਾ ਧੰਨਵਾਦ ਆ ਵੀ ਤੁਸੀਂ ਸਾਡੇ ਸਕੂਲ ਬਾਰੇ ਸੋਚਿਆ ਜੀ।
ਸਭ ਤੋਂ ਪਹਿਲਾਂ ਸੀਵਰੇਜ ਦੀ ਗੱਲ ਕਰੀਏ, ਤੁਸੀਂ ਸਾਨੂੰ ਦੱਸਤਾ ਵੀ ਚਾਰ ਮਹੀਨੇ ਬਾਅਦ, ਛੇ ਮਹੀਨੇ ਦਾ ਕੰਪਲੀਟ ਹੋ ਜੂ। ਪਰ ਮੈਂ ਇੱਕ ਪੁੱਛਣਾ ਚਾਹੁੰਦਾ ਹਾਂ ਤੁਹਾਨੂੰ ਇੱਥੇ ਵੀ ਉਹ ਜਿਹੜਾ ਚਾਰ ਮਹੀਨੇ ਉਹਦਾ ਵਕਫਾ ਕੀ ਕੀਤਾ ਜਾਵੇ? ਮੇਰੇ ਘਰ ਦੇ ਸਾਹਮਣੇ ਖੁਦ ਸੀਵਰੇਜ ਉੱਦਾਂ ਹੀ ਵਗ ਰਿਹਾ ਚੌਵੀ ਆਰ, ਉਹਨੂੰ ਕੋਈ ਰੋਕਦਾ ਨਹੀਂ ਕਿਉਂਕਿ ਉਹ ਬਾਹਰ ਪੈ ਰਿਹਾ। ਅਤੇ ਮੈਂ ਆਪ ਵੀ ਕੋਈ ਵੀ ਸਾਰੇ ਕੋਈ ਰਸਤਾ ਲੰਘਦਾ ਤੇ ਨਹੀਂ, ਮੈਂ ਕਈ ਵਾਰੀ ਕੰਪਲੀਟ ਵੀ ਕਰ ਚੁੱਕਾ ਹਾਂ, ਪਰ ਉਹ ਕੰਪਲੀਟ ਕਹਿੰਦੇ ਆ ਜੀ, ਮੈਂ ਕਿਸੇ ਦਾ ਬਾਈ ਨਾਂ ਨਹੀਂ ਲਿਆ, ਵੈਸੇ ਹੀ ਕਰ ਰਿਹਾ। ਮੈਂ ਕਹਿ ਰਿਹਾ ਜੀ ਸਰ ਬਈ ਸ਼ੈਫ ਜੀ ਤੁਸੀਂ ਮੇਰਾ ਕੰਮ ਨਹੀਂ ਕੀਤਾ। ਉਹ ਕਹਿੰਦੇ ਮੈਂ ਇਸ ਚਾਰਜ ਹੁਣ ਛੱਡਤਾ ਆ, ਇਸ ਚਾਰਜ ਆਪਣੇ ਬਾਲੀਰਾਮ ਭਾਜੀ ਕੋਲ ਚਲੇ ਗਿਆ। ਬਾਲੀਰਾਮ ਨੂੰ ਪੁੱਛਦਾ ਯਾਰ ਪੰਦਰਾਂ ਦਿਨ ਮੈਂ ਕਰ ਦਿੰਦਾ, ਉਹਨਾਂ ਕੋਲ ਜਾਂਦਾ ਮੈਂ ਚਾਰਜ ਪੁੱਛਦਾ, ਉਹ ਕਹਿੰਦੇ ਸਾਡਾ ਚਾਰਜ ਬਲਦੇਵੀ ਕੋਲ ਚੱਲ ਚੁੱਕਾ। ਉਹ ਪੰਦਰਾਂ ਦਿਨਾਂ ਬਾਅਦ ਜੋ ਕੋਈ ਚਾਰਜ ਚੱਲ ਜਾਂਦਾ, ਉਹਦਾ ਕੋਈ ਬਾਲੀਵਾਰਸ ਹੈ, ਉਹ 'ਤੇ ਕੋਈ ਐਕਸ਼ਨ ਤਾਂ ਕੀਤਾ ਜਾਵੇ। ਜਿਸ ਬੰਦੇ ਨੂੰ ਪੰਦਰਾਂ ਦਿਨ ਲਈ ਚਾਰਜ ਕੋਈ ਮਿਲਿਆ ਆ, ਉਹ 'ਤੇ ਐਕਸ਼ਨ ਤਾਂ ਲਿਆ ਜਾਵੇ। ਪੰਦਰਾਂ ਦਿਨ ਆਪਣੇ ਇੱਥੇ ਸਾਧਨ ਮਸ਼ੀਨ ਰਹੀ ਆ ਜਿਹੜੀ ਖੋਲ੍ਹਦੀ ਆ, ਠੀਕ ਹੈ ਜੀ, ਜਦ ਕਿ ਵੱਡੇ ਨੂੰ ਆਪਾਂ ਲੱਗੇ ਰਿਹਾ, ਮਹੱਲਿਆਂ ਛੋਟੇ ਛੋਟੇ ਖੋਲ੍ਹੇ ਜਾਣ, ਕੋਈ ਕਿਤੇ ਪਾਣੀ ਦੇ ਜਾਣ। ਮੇਰਾ ਇੱਥੋਂ ਲੈ ਕੇ ਹੌਦੀ ਹੈ ਘਰ ਦੇ ਮੂਹਰਿਓਂ, ਮੈਂ ਕੋਈ ਪਰਸਨਲ ਨਹੀਂ ਕਹਿ ਰਿਹਾ, ਨਾ ਇੱਕ ਮੇਰਾ ਮਾਈਂਡ ਕਰੇ, ਮੇਰੇ ਘਰ ਤੋਂ ਹੌਦੀ ਅੱਗੇ ਹੌਦੀ ਸੌ ਸੌ ਫੁੱਟ ਦੀ ਹੈ ਦਾਇਰੇ 'ਤੇ, ਉਹ ਸੌ ਫੁੱਟ ਦਾ ਦਾਇਰਾ ਖੋਲ੍ਹਣ ਤੋਂ ਇਹਨਾਂ ਦਾ ਕੋਈ ਸਮਾਨ ਹੀ ਹੈ ਨਹੀਂ ਜੀ। ਸੌ ਫੁੱਟ ਦਾ ਦਾਇਰਾ ਖੋਲ੍ਹਣ ਤੋਂ ਜੇ ਕੋਈ ਹੈ ਤਾਂ ਬਲਦੇਵ ਰਾਜ ਮੇਰੇ ਕੋਲ ਸ਼ਾ- ਮੈਂ ਸੱਦ ਲਓ ਉੱਥੇ। ਉਹ ਕਹਿੰਦੇ ਸਾਡੇ ਕੋਲ ਬਾਂਸਰ ਪੱਚੀ ਫੁੱਟ ਦਾ ਜੀ। ਅੱਜ ਮੈਂ ਅਗਲੀ ਹੌਦੀ ਆਪ ਚਕਾਈ, ਚੱਕਣ ਨੂੰ ਕੋਈ ਤਿਆਰ ਨਾ ਸੀ। ਅਗਲੀ ਹੌਦੀ ਚਕਾਈ, ਉਹ ਬਿਲਕੁਲ ਬੰਦ ਪਈ ਆ। ਜੇ ਉਹ ਸੌ ਫੁੱਟ ਦੇ ਵਿੱਚ ਕੋਈ ਚੀਜ਼ ਮਾਰੀ ਜਾਵੇ ਤਾਂ ਅੱਗੇ ਪਾਣੀ ਤੁਰੂਗਾ। ਅਗਲੀ ਹੌਦੀ ਫੇਰ ਉਦੋਂ ਬੰਦ ਪਈ ਆ, ਬੰਦ ਨਹੀਂ ਕਿਉਂਕਿ ਉਹ ਪਾਣੀ ਜਾ ਹੀ ਨਹੀਂ ਰਿਹਾ ਅੱਗੇ ਅੱਗੇ। ਉਹ ਜੇ ਕੋਈ ਜਿਹਦੇ ਕੋਲ ਚਾਰਜ ਹੈਗਾ, ਮੈਂ ਦੋ ਮਿੰਟ ਲੈਣੇ ਬਸ, ਜਿਹਦਾ ਕੋਈ ਚਾਰਜ ਹੈਗਾ, ਜਿਹਨੇ ਪੰਦਰਾਂ ਦਿਨ ਚਾਰਜ ਲਾਏ, ਉਹਨੂੰ ਕੋਈ ਨਾ ਕੋਈ ਉਹਦੀ ਪੈਨਲਟੀ ਲਾ ਲਾਈ ਜਾਵੇ। ਤੁਹਾਨੂੰ ਰੇਸ਼ਮ ਨੇ ਫੋਨ ਕੀਤਾ, ਤੁਹਾਨੂੰ ਹੋਠੀ ਬਾਈ ਫੋਨ ਕੀਤਾ, ਤੁਸੀਂ ਆਉਣੇ ਅਸੀਂ। ਉਹ ਸੱਤ ਦਿਨ ਮਸ਼ੀਨ ਇੱਕ ਥਾਂ ਖੜੀ ਰਹੀ, ਉਹਦਾ ਚਾਰਜ ਸਾਡੇ ਗਿਆ, ਅਸੀਂ ਟੈਕਸ ਪੇ ਕਰਦੇ ਹਾਂ ਤਾਂ ਹੀ ਗਿਆ, ਉਹ ਕੌਣ ਪੇ ਕਰੂਗਾ? ਇਹਨਾਂ ਇਹ ਤਨਖਾਹ ਲੈ ਕੇ ਆਪਣੇ ਪਰੇ ਹੋ ਗਏ ਸੱਤ ਦਿਨ ਲਈ। ਮੇਰੇ ਘਰ ਦੇ ਮੂਹਰੇ ਚਾਰ ਮਹੀਨੇ ਤੋਂ ਪਾਣੀ ਵੈਸੇ ਫਲੋ ਹੋ ਰਿਹਾ ਤੇ ਇਹਨਾਂ ਨੂੰ ਇਹ ਨਹੀਂ ਪਤਾ ਹਾਲ ਤੱਕ ਕਿ ਚਲੋ ਫਿਰ ਵੀ ਸਰਕਾਰੀ ਨੌਕਰੀ ਕਰਦੇ ਆ, ਜਦੋਂ ਮੂਹਰੇ ਪਿਆ ਬੰਦ ਪਿਆ ਆ, ਇਹ ਆਪਣਾ ਜਨਰੇਟਰ ਲੈ ਕੇ ਆਉਂਦੇ ਆ, ਉਹ ਪਾਣੀ ਕੱਢ ਦਿੰਦੇ ਆ। ਉਹ ਜਦੋਂ ਪਾਣੀ ਕੱਢਦੇ ਆ ਉਹ ਘੰਟੇ, ਕਿਉਂਕਿ ਉਹ ਪਾਈਪ ਆ ਉਹ ਸੌ ਫੁੱਟ ਦੋ ਸੌ ਫੁੱਟ ਉਹ ਤਾਂ ਬੰਦ, ਉਹ ਤਾਂ ਭਰੇ ਹੀ ਜਾਣਾ, ਉਹ ਦੋ ਘੰਟੇ 'ਚ ਭਰ ਜਾਂਦਾ ਜੀ।
ਬਲੋਕ ਹੈ। ਹੂੰ
ਤੇ ਮੈਂ ਫੇਰ ਫੋਨ ਕਰਦਾ, ਹੀ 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 ਉਹ ਰੇਸ਼ਮ ਜੀ ਤੁਸੀਂ ਸ਼ਹਿਰ ਦੇ ਨੁਮਾਇੰਦੇ, ਬਲੋਕ ਹੈ ਜੀ, ਕਿਉਂਕਿ ਨਹੀਂ ਮੇਰੇ ਮੂਹਰੇ ਤੱਕ ਚੱਲਦਾ, ਮੂਹਰੇ ਸੌ ਫੁੱਟ ਜਿਹੜਾ ਉਹ ਬਲੋਕ ਹੈ, ਮੂਹਰਲਾ ਬੰਦ ਆ।
ਪਾਈਪ ਬਲੋਕ ਆ,
ਇਹਨਾਂ ਕੋਲ ਸੌ ਫੁੱਟ ਖੋਲ੍ਹਣ ਦੇ ਸਾਧਨ ਹੈ ਨਹੀਂ ਗਾ ਜੀ।
ਕਰਵਾ ਦਿੰਦੇ ਰਹੇ।
ਮੈਂ ਤਾਂ ਇਹ ਕਹਿਣਾ ਨਹੀਂ ਮੈਡਮ ਪਲੀਜ਼ ਮੇਰੇ, ਜੇ ਕੋਈ ਨਹੀਂ ਕੋਈ ਕੰਮ ਕਰਦਾ ਉਹ 'ਤੇ ਐਕਸ਼ਨ ਲਿਆ ਜਾਵੇ।
ਹੂੰ
ਤੁਸੀਂ ਤੁਸੀਂ ਕਹਿੰਦੇ ਸਾਡੀ ਸੁਣਦੇ ਨਹੀਂ, ਜੇ ਤੁਹਾਡੀ ਨਹੀਂ ਸੁਣਦੇ ਸਾਡੀ ਨਾਲ ਕੀ ਸੁਣਨੀ ਆ?
ਬਸ ਆਪਾਂ ਇਸੇ ਕੰਮ ਨੂੰ ਬੈਠ ਸੁਣ, ਅਸੀਂ ਹੁਣ ਜਿਹੜੀ ਇਹ ਅੱਜ ਮੀਟਿੰਗ ਅਰੇਂਜ ਕੀਤੀ ਆ, ਇਹ ਹਰ ਮਹੀਨੇ ਮੀਟਿੰਗ ਹੋਣੀ ਆ।
ਹਾਂ, ਇੱਕ ਮਿੰਟ ਹੋਰ,
ਜਿੰਨੀਆਂ ਚੀਜ਼ਾਂ ਅਸੀਂ ਡਿਸਕਸ ਕਰਾਂਗੇ, ਇਹਨਾਂ ਦੀ ਜਵਾਬਦੇਹੀ ਹਰ ਡਿਪਾਰਟਮੈਂਟ ਦੀ ਹਰ ਮਹੀਨੇ ਹੋਣੀ ਆ। ਇਸ ਕਰਕੇ ਸਾਨੂੰ ਹਰ ਮਹੀਨੇ ਆ ਕੇ ਜਵਾਬ ਦੇਣਗੇ ਜਿਹਨੇ ਕੰਮ ਨਹੀਂ ਕੀਤਾ ਤੇ ਕਿਉਂ ਨਹੀਂ ਕੀਤਾ।
ਸ਼ੈਫ ਭਾਈ ਜੀ ਕੋਲ ਮੈਂ ਕਈ ਵਾਰੀ ਆਇਆ ਪਰਸਨਲ ਆਇਆ, ਬਲਦੀਪੀ ਭਾਈ ਨੂੰ ਪਰਸਨਲ ਆਇਆ, ਮਾਈਂਡ ਨਾ ਕਰੋ ਮੇਰੀ ਗੱਲ ਦਾ, ਤੁਹਾਨੂੰ ਕਿਹਾ ਵੀ ਮੈਂ ਤੁਸੀਂ ਕਿ ਰੇਸ਼ਮ ਜੀ ਹੋ ਜੂ, ਪਰ ਨਹੀਂ ਮੈਨੂੰ ਕਹਿਣਾ ਆਉਂਦਾ ਵੀ ਸਾਡਾ ਪਲੀਜ਼ ਕੰਮ ਮੈਂ ਉਹ ਕਹਿੰਦਾ ਇਹਨਾਂ ਨੂੰ ਥੋੜ੍ਹਾ ਜਿਹਾ ਨਾ ਚੁੰਡੀ ਵੱਢੋ ਨੇ, ਤਨਖਾਹ ਰੁਕੀ ਜਾਵੇ, ਪਤਾ ਲੱਗੇ ਵੀ ਉਹ ਫਲਾਨੇ ਦਾ ਕੰਮ ਨਹੀਂ ਹੋਇਆ, ਮਾੜਾ ਪਤਾ ਲੱਗੇ ਅਗਲਿਆਂ ਨੂੰ।
ਬਿਲਕੁਲ। ਹੂੰ ਨਹੀਂ, ਪਰਸਨਲ ਕਿਉਂ ਨਹੀਂ ਬਈ? ਇਹ ਇਹ ਇਹਨੂੰ ਅਸੀਂ ਸ਼ਹਿਰ ਸ਼ਹਿਰ ਦਾ ਮੰਨ ਕੇ ਨਹੀਂ ਛੱਡਣਾ ਕਿ ਸ਼ਹਿਰ ਸਾਡੇ ਸ਼ਹਿਰ ਦਾ ਆ। Very good idea ਤੁਹਾਡਾ। ਹੂੰ
ਫਿਰ ਦੂਜਾ ਜੀ ਸਾਡੇ ਇੰਸਪੈਕਟਰ ਸਾਹਿਬ ਬੈਠੇ ਆ, ਇੰਸਪੈਕਟਰ ਸਾਹਿਬ ਤੁਸੀਂ ਚਲੋ ਨਵੇਂ ਆਏ, ਮਹੀਨਾ ਹੋ ਗਿਆ, ਤੁਹਾਤੋਂ ਅੱਗੇ ਉਹ ਚੱਲ ਜਾਓ ਚੀਮਾ ਚੌਂਕ ਵੱਲ ਨੂੰ, ਚੀਮੇ ਵੱਲ ਨੂੰ, ਤੇ ਕੋਈ ਦਰਜੀਆਂ ਲੀਰਾਂ ਉੱਥੇ ਪਈਆਂ ਜੀ, ਸਿੱਟੀਆਂ ਪਈਆਂ, ਜੋ ਵੇਸਟ ਸ਼ਹਿਰ ਦਾ ਉੱਥੇ ਜਾਂਦਾ। ਜਦੋਂ ਚੀਮਿਆਂ ਵੱਲੋਂ ਆਪਾਂ ਜਾਂਦੇ ਹਾਂ ਇੱਥੋਂ ਹੋ ਕੇ, ਕੋਈ ਹੈ ਹੀ ਨਹੀਂ, ਲਿਫਾਫੇ ਤਾਂ ਉੱਥੇ ਪਏ ਆ। ਹਰੇਕ ਦੁਕਾਨ ਦਾ ਵੇਸਟ ਉੱਥੇ ਪਿਆ ਆ, ਪੈਲਸ ਦਾ ਵੇਸਟ ਉੱਥੇ ਪਿਆ ਆ, ਦਰਜੀਆਂ ਦਾ ਵੇਸਟ ਉੱਥੇ ਪਿਆ ਆ, ਹੋਰ ਵੀ ਜਿਹੜੇ ਸਬਜ਼ੀ ਭਾਜੀ ਦਾ ਵੇਸਟ ਉੱਥੇ ਪਿਆ ਆ, ਜਿਹੜੇ ਕੋਈ ਜੂਸ ਕੱਢਦੇ ਉਹਦਾ ਵੇਸਟ ਉੱਥੇ ਪਿਆ। ਮੈਂ ਖੁਦ ਸਵੇਰ ਨੂੰ ਸੈਰ ਕਰਨ ਆਉਂਦੇ ਸਾਡੇ ਨਾਲ ਹੁੰਦੇ ਆ, ਤੇ ਅਸੀਂ ਜੋ ਉਹਨੂੰ ਲੰਘੀਏ ਤਾਂ ਮੈਂ ਨਹੀਂ ਕਹਿੰਦਾ ਵੀ ਲੰਘ ਸਕੀਏ, ਚੁੱਪ ਚੁੱਪ ਲੰਘ ਸਕਦੇ ਆ। ਇਹਨਾਂ ਚੀਜ਼ਾਂ 'ਤੇ ਪਲੀਜ਼ ਗੌਰ ਕੀਤਾ ਜਾਵੇ।
ਔਰ ਤੁਹਾਡਾ ਇਹ ਬਹੁਤ ਵੱਡਾ ਇਹ ਉਪਰਾਲਾ ਦੇਖਿਆ ਜਿਹੜਾ ਕਿ ਤੁਸੀਂ ਪਾਰਟੀ ਨੂੰ ਛੱਡ ਕੇ ਆਮ ਆਦਮੀਆਂ ਨੂੰ ਬੁਲਾ ਕੇ ਇੱਕ ਕੰਮ ਕਰਨਾ ਸ਼ੁਰੂ ਕੀਤਾ।
ਜੀ, ਸ਼ੁਕਰੀਆ।
ਤੇ ਸਾਡਾ ਇੱਕ ਛੋਟਾ ਜਿਹਾ ਮੈਸੇਜ ਹੈਗਾ ਆ ਕਿ ਪਸ਼ੂਆਂ ਵਾਸਤੇ ਜਿਹੜੇ ਪਸ਼ੂ ਆ, ਅਸੀਂ ਦਰਖਾਸਤ ਦੇ ਕੇ ਮੈਂ ਖੁਦ ਸਾਰੇ ਐਮ ਐਲ ਏ ਨੂੰ ਮੈਸੇਜ ਆਪਣੇ ਮੋਬਾਈਲ ਤੋਂ ਪਾਇਆ ਕਿ ਮਾਡਲ ਟਾਊਨ ਦੇ ਵਿੱਚ ਜਿਹੜੇ ਪਸ਼ੂ ਆ ਛੱਡ ਜਾਂਦੇ ਆ, ਇਹਨਾਂ ਨੂੰ ਫੜੋ। ਲੇਕਿਨ ਉਹਦੇ ਓਪਰੇ ਪਸ਼ੂ ਉਹਦੇ ਫੜੇ ਗਏ, ਜਿਹੜੇ ਪੱਕੇ ਪਸ਼ੂ ਆ ਉਹਨਾਂ ਨੂੰ ਇੱਕ ਦਿਨ ਵਾਸਤੇ ਅੰਦਰ ਜਾਂਦੇ ਆ, ਉਹ ਦੂਸਰੇ ਦਿਨ ਉਹੀ ਪਸ਼ੂ ਵਾਪਸ ਆ ਜਾਂਦੇ ਆ। ਔਰ ਉਹ ਇੰਨਾ ਜ਼ਿਆਦਾ ਆ ਸਾਡੇ ਬੈਠੇ ਐਮ ਸੀ ਬਲਵੀਰ, ਇਹਨਾਂ ਦੇ ਘਰ ਦੇ ਲਾਗੇ ਉਹ ਪਸ਼ੂ ਜਿਹੜੇ ਪੱਕਾ ਹੀ ਉਹਨਾਂ ਨੇ ਡੇਰਾ ਲਾਇਆ ਹੋਇਆ।
ਹੂੰ
ਉਹ ਜਿਹੜੇ ਪਸ਼ੂ ਨੂੰ ਪਾਲਦੇ ਆ ਜਾਂ ਰੱਖਦੇ ਆ, ਉੱਥੇ ਉਹਨਾਂ ਨੂੰ ਖੁਰਾਕ ਦਿੰਦੇ ਆ, ਉਹਨਾਂ ਨੂੰ ਖਲ ਵਗੈਰਾ ਪਾਉਂਦੇ ਆ।
ਹੂੰ
ਜੇ ਉਹਨਾਂ ਨੇ ਕੋਈ ਉਹਨਾਂ ਦੀ ਸੇਵਾ ਕਰਨੀ ਆ, ਉਹ ਜਾ ਕੇ ਗਊਸ਼ਾਲੇ ਵਿੱਚ ਜਾ ਕੇ ਕਰ ਦੇਣ। ਅਤੇ ਉੱਥੇ ਬੱਚੇ ਖੇਡਦੇ ਆ, ਬੱਚੇ ਥੱਲੇ ਆ ਕੇ ਕੋਈ ਗੱਡੀ ਦਾ ਨੁਕਸਾਨ, ਬੱਚਿਆਂ ਦਾ ਨੁਕਸਾਨ, ਇਹ ਬਹੁਤ ਵੱਡੇ ਪੱਧਰ ਦੇ ਉੱਤੇ ਉਸ ਪਸ਼ੂ ਭਿੜਦੇ ਆ ਆਪਸ ਵਿੱਚ ਅਤੇ ਉਹ ਨੁਕਸਾਨ ਕਰ ਸਕਦੇ ਆ। ਇਸ ਕਰਕੇ ਸਾਡੀ ਇਹ ਬੇਨਤੀ ਹੈ। ਦੂਸਰੀ ਬੇਨਤੀ ਇਹ ਹੈ ਕਿ ਸਾਨੂੰ ਇੱਥੇ ਮਾਡਲ ਟਾਊਨ ਦੇ ਵਿੱਚ ਰਹਿੰਦਿਆਂ ਨੂੰ ਵੀ ਪੱਚੀ ਸਾਲ ਹੋ ਗਏ ਆ। ਉਹਦੀ ਐਂਟਰੀ ਹੈ ਜਿਹੜੀ ਉਹ ਜੌਹਲ ਪੈਲਸ ਦੇ ਦੋਨੋਂ ਪਾਸੇ ਹੈ। ਉਹ ਦੋਨੋਂ ਪਾਸੇ ਹੀ ਐਂਟਰੀ ਜਿਹੜੀ ਉਖੜੀ ਹੁੰਦੀ ਆ, ਉਹ ਇੰਨਾ ਇੰਨੀ ਕੁ ਜਗ੍ਹਾ ਆ, ਉਹ ਜਗ੍ਹਾ ਨੂੰ ਇੰਨੀ ਨੂੰ ਠੀਕ ਨਹੀਂ ਕਰ ਸਕੇ ਅਜੇ ਤੱਕ।
ਹੂੰ
ਜਾ ਕੇ ਦੇਖ ਲਓ, ਕੋਈ ਦਿਨ ਇੱਦਾਂ ਦਾ ਨਹੀਂ ਜਿੱਥੇ ਉਹ ਗੱਡੀ ਦਾ ਕੋਈ ਬੰਪਰ ਨਹੀਂ ਟੁੱਟਦਾ, ਕੋਈ ਗੱਡੀ ਉਹਦੀ ਡਿੱਗਦੀ ਨਹੀਂ, ਕੋਈ ਨੁਕਸਾਨ ਨਹੀਂ ਹੁੰਦਾ।
ਠੀਕ।
ਤੀਸਰੀ ਗੱਲ ਹੈ ਕਿ ਜਿਹੜਾ ਐਂਟਰੀ ਹੈ ਉਹਦੇ ਉੱਤੇ ਅਸੀਂ ਰਿਕੁਐਸਟ ਕਰ ਚੁੱਕੇ ਹਾਂ ਕਿ ਉੱਥੇ ਬਾਥਰੂਮ ਇੱਕ ਓਪਨ ਬਣਿਆ ਹੋਇਆ ਬਾਹਰ, ਔਰ ਲੇਡੀਜ਼ ਲੰਘਦੇ ਆ ਉੱਥੋਂ ਦੀ, ਸਭ ਐਂਟਰੀ ਹੈ ਉੱਥੋਂ ਦੀ, ਮੇਨ ਐਂਟਰੀ ਹੈ, ਉਹ ਬਾਥਰੂਮ ਨਹੀਂ ਬੰਦ ਹੋ ਰਿਹਾ। ਆਹ ਹੋਠੀ ਸਾਹਿਬ ਨੂੰ ਪੁੱਛ ਲਓ। ਇਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ ਕਿ ਜਿਹੜੀ ਐਂਟਰੀ ਆ ਉਹ ਕਮ ਸੇ ਕਮ ਐਂਟਰੀ ਤੋਂ ਤਾਂ ਬਾਥਰੂਮ ਪਾਸੇ ਕੀਤਾ ਜਾਵੇ, ਕੋਈ ਉਹਦਾ ਕੋਈ ਬੰਦੋਬਸਤ ਕੀਤਾ ਜਾਵੇ ਕਿ ਪਾਸੇ ਬਣਾਇਆ ਜਾਵੇ, ਪਰ ਕੁਛ ਉਹਦੀ ਐਂਟਰੀ ਨਹੀਂ ਹੋ ਰਹੀ ਕੁਛ ਵੀ।
ਉੱਪਰ ਬਾਥਰੂਮ ਹੈ ਜੀ, ਬਕਾਇਦਾ ਬਣਾਇਆ ਗਿਆ ਉਹਨੂੰ, ਸੜਕ ਦੇ ਵਿੱਚ ਬਣਾਇਆ।
ਪਹਿਲਾਂ ਤਾਂ ਮੈਂ ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਸਾਡੇ ਨੂਰ ਮਹਿਲ ਦੀ ਪਹਿਲੀ ਵਿਜ਼ਿਟ ਕੀਤੀ ਆ। ਅਸੀਂ ਤਾਂ ਮੈਡਮ ਸਾਹਿਬ ਤੁਹਾਨੂੰ ਪਹਿਲਾਂ ਵੀ ਬਹੁਤ ਬੇਨਤੀਆਂ ਕਰਦੇ ਰਹੇ ਹਾਂ ਕਿ ਤੁਸੀਂ ਦੇਖੋ ਆਪਣੇ ਪਿੰਡ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਸਾਡੇ ਨਾਲ ਪਹਿਲਾਂ ਵੀ ਚਲੋ ਜੁੜੇ ਹੋਏ ਸੀਗੇ ਤੇ ਆਪਾਂ ਇਕੱਠੇ ਹੀ ਰਹੇ ਹਾਂ, ਤੇ ਪਰ ਤੁਸੀਂ ਪਿੰਡ ਨੂੰ ਬਹੁਤ ਵਧੀਆ ਸੁਧਾਰ ਦਿੱਤਾ, ਪਰ ਇਸ ਤਰ੍ਹਾਂ ਸਾਡੇ ਨੂਰ ਮਹਿਲ ਨੂੰ ਵੀ ਦਿੱਤਾ ਜਾਵੇ। ਤੇ ਦੂਸਰੀ ਗੱਲ ਕੀ ਆ ਕਿ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਵੀ ਚਲੋ ਸਾਡੇ ਜਿਹੜੇ ਸੀਵਰੇਜ ਦੀ ਆਪਾਂ ਗੱਲ ਕਰਦੇ ਹਾਂ ਨਾ, ਸਾਡੇ ਕੋਲ ਇੱਕ ਜਨਰੇਟਰ ਨਹੀਂ ਲਿਆ ਹੋਇਆ ਜੀ। ਉਹ ਜਨਰੇਟਰ ਨਾ ਜਿਹੜਾ ਸਾਡਾ ਚੱਲਦਾ ਨਾ, ਉੱਤੇ ਚਾਰ ਬੰਦੇ ਜਾਂਦੇ ਚਲਾਉਣ ਵਾਸਤੇ, ਤੇ ਉਹਨੂੰ ਅੱਧਾ ਘੰਟਾ ਤਾਂ ਪਾਣੀ ਵਿੱਚ ਪਾਈ ਜਾਂਦੇ ਆ, ਫਿਰ ਉਹ ਪਾਣੀ ਚੁੱਕਦਾ ਨਹੀਂਗਾ। ਫਿਰ ਤੁਸੀਂ ਹਿਸਾਬ ਲਾ ਲਓ ਵੀ ਦੋ ਘੰਟੇ ਲਾ ਲੂਗੇ ਮਸੀਂ ਪਾਣੀ ਚੁੱਕਦਾ, ਉਹ ਪਾਣੀ ਅੱਧਾ ਹੀ ਟੈਂਕਰ ਉਹਦੇ ਵਿੱਚੋਂ ਨਿਕਲਦਾ, ਕਿਉਂਕਿ ਬਲੌਕ ਤਾਂ ਬਹੁਤ ਆ, ਉਹ ਬੰਦ ਹੋ ਜਾਂਦਾ। ਉਹ ਸਾਨੂੰ ਪਹਿਲਾਂ ਤਾਂ ਜਨਰੇਟਰ ਹੀ ਮਿਲਿਆ ਜਾਵੇ ਜੀ, ਸਾਡੀ ਛੋਟੀ ਪਹਿਲਾਂ ਤਾਂ ਰਿਕੁਐਸਟ ਹੈ, ਉਹ ਸਾਡੇ ਕੋਲ ਜਨਰੇਟਰ ਹੀ ਲੈ ਆਵੇ।
ਹੂੰ
ਦੂਸਰੀ ਗੱਲ ਹੋਰ ਬੇਨਤੀ ਆ ਕਿ ਸਾਡੇ ਨੂਰ ਮਹਿਲ ਦੇ ਵਿੱਚ ਨਗਰ ਕੌਂਸਲ ਤਾਂ ਬੜੀ ਪੁਰਾਣੀ ਹੈ ਜੀ, ਸਾਡੇ ਕੋਈ ਇੱਥੇ ਕੋਈ ਪੱਕਾ ਮੁਲਾਜ਼ਮ ਹੀ ਹੈ ਨਹੀਂਗਾ। ਦੇਖੋ ਐਮਈ ਸਾਹਿਬ ਬੈਠੇ ਆ, ਇਹ ਦੇਖੋ ਕੋਈ ਮੇਰਾ ਕਹਿ ਜਾਂਦਾ ਵੀ ਹਰੇਕ ਬੰਦਾ ਕੋਈ ਮਹੀਨੇ ਵਿੱਚ ਇੱਕ ਵਾਰੀ ਕਿਤੇ ਰੱਬ ਵੱਲੋਂ ਆ ਜਾਂਦਾ, ਨਹੀਂ ਤਾਂ ਸਹੁੰ ਖਾਣ ਨੂੰ। ਐਸਓ ਸਾਹਿਬ ਆ ਸਾਡੇ ਆਉਂਦੇ ਹੀ ਨਹੀਂਗੇ, ਕੰਮ ਗੇਨ ਕਰਨਾ ਜੀ। ਕਮ ਸੇ ਕਮ ਦੋ ਦਿਨ ਦਾ ਤਾਂ ਸਾਡੇ ਨੂਰ ਮਹਿਲ ਨੂੰ ਜਾਣੀ ਕਿ ਟਾਈਮ ਮਿਲਣਾ ਚਾਹੀਦਾ ਕਿ ਜਿਹੜਾ ਦੋ ਦਿਨ ਵਾਸਤੇ ਸਾਡੇ ਨੂਰ ਮਹਿਲ ਨੂੰ ਕੋਈ ਬੰਦਾ ਟਾਈਮ ਮਿਲੇ, ਕੋਈ ਕੰਮ ਨੂੰ ਚਲਾਵੇ ਨਾ। ਤੇ ਦੂਸਰੀ ਗੱਲ ਸਰ, ਮੈਡਮ, ਮੈਂ ਨਾ ਇੱਕ ਛੱਪੜ ਦਾ ਬੜਾ ਵੱਡਾ ਮਸਲਾ, ਉਹ ਤਾਂ ਤੁਸੀਂ ਦੇਖ ਹੀ ਲਿਆ ਸਰ, ਉਹਦਾ ਟੈਂਡਰ ਕਹਿੰਦੇ ਲੱਗਾ ਜੀ ਛਪੰਜਾ ਲੱਖ ਰੁਪਏ ਦਾ, ਚੰਡੀਗੜ੍ਹ ਪਿਆ। ਇਹ ਆਪਣੇ ਸ਼ਿਵ ਭਾਜੀ ਨੂੰ ਮੈਂ ਕਈ ਵਾਰੀ ਕਹਿ ਚੁੱਕਾ ਵੀ ਸਾਨੂੰ ਦੱਸੋ ਕੁਝ, ਜਿਹੜਾ ਕਿ ਸਾਡੇ ਮੁਹੱਲੇ ਦਾ ਪਾਣੀ ਦਾ ਸਾਰਾ ਹੀ ਵਾਪਸ ਜਾ ਰਿਹਾ, ਕਿਉਂਕਿ ਐ ਤਾਂ ਪੂਰਾ ਭਰ ਜਾਂਦਾ, ਕਣਕਾਂ ਨੂੰ ਪਾਣੀ ਨਹੀਂ ਲੱਗਦਾ ਤੇ ਉਹ ਵਾਪਸ ਆ ਜਾਂਦਾ। ਇਸ ਕਰਕੇ ਬੜੀ ਆ ਲੋਕਾਂ ਦੇ ਪੈਪ ਪਾਣੀ 'ਚ ਡੁੱਬੇ ਪਏ ਆ, ਕਿਉਂਕਿ ਸਾਡੇ ਦੋ ਤਿੰਨ ਵਾਰੀ ਮਤਲਬ ਜਿੱਦਾਂ ਲੋਕ ਬਿਮਾਰ ਵੀ ਬਹੁਤ, ਟੱਟੀਆਂ ਉਲਟੀਆਂ ਲੱਗ ਗਈਆਂ। ਇਹ ਹੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਮੈਂ ਦੇਖ ਰਹੀ ਜੀ।
ਚਲੋ ਤੁਸੀਂ ਬਾਕੀ ਜੋ ਜਿਹੜੀ ਸਕੂਲ ਦੀ ਤੁਸੀਂ ਗੱਲ ਕੀਤੀ ਹੈ, ਪ੍ਰਧਾਨ ਜੀ ਉਹਨਾਂ ਨੂੰ ਵੀ ਮੈਂ ਬਹੁਤ ਧੰਨਵਾਦ ਕਰਦਾ ਹਾਂ, ਇਹਨਾਂ ਨੂੰ ਪਹਿਲਾਂ ਤਾਂ ਮੈਂ ਵਧਾਈ ਦਿੰਦਾ। ਤੇ ਸਕੂਲ ਦਾ ਮੈਂ ਮੁੱਦੇ ਦੀ ਤਾਂ ਕਰਕੇ ਗੱਲ ਕਰਨ ਲੱਗਾ ਵੀ ਤੁਹਾਡੀ ਗੱਲ ਸੱਚੀ ਆ ਕਿ ਬਹੁਤ ਬੰਦਿਆਂ ਨੇ ਰੋਕਿਆ ਇਹ ਸਕੂਲ, ਇਹ ਸਾਨੂੰ ਵੀ ਪਤਾ ਸਾਰਾ ਕੁਝ, ਪਰ ਸਰਕਾਰਾਂ ਨੇ ਕੀਤਾ ਕੁਝ ਨਹੀਂਗਾ। ਪਰ ਹੁਣ ਮੈਂ ਚਲੋ ਤੁਹਾਨੂੰ ਇਹ ਚੀਜ਼ ਦਾ ਬਹੁਤ ਬਹੁਤ ਧੰਨਵਾਦ ਦਿੰਦਾ, ਵਧਾਈ ਦਿੰਦਾ ਕਿ ਜਿਹੜਾ ਤੁਸੀਂ ਸਕੂਲ ਨੂੰ ਬਣਾ ਰਹੇ ਆ ਤੇ ਉਹ ਛੇਤੀ ਬਣ ਜਾਵੇ, ਕਿਉਂਕਿ ਸਾਡੇ ਬੱਚੇ ਬਹੁਤ ਰੁੜ ਰਹੇ ਆ ਉਹ ਸਕੂਲਾਂ ਦੇ ਵਿੱਚ, ਕਿਉਂਕਿ ਛੋਟਾ ਸਕੂਲ ਆ। ਅੱਛਾ, ਬਹੁਤ ਬਹੁਤ ਧੰਨਵਾਦ ਜੀ। ਮੈਂ ਸਾਰੇ ਜਿੰਨੇ ਵੀ ਆਏ ਆ ਮੇਰੇ ਨੂਰਮਹਿਲ ਦੇ ਨਗਰ ਕੌਂਸਲ ਦੇ ਐਮ ਸੀ ਸਵਾਨ, ਆਪਣੇ ਪੱਤਰਕਾਰ, ਸਾਰੇ ਜਿੰਨੇ ਵੀ ਮੇਰੇ ਵੀਰ ਆ, ਮੈਂ ਸਾਰਿਆਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ।
ਸਤਿ ਸ਼੍ਰੀ ਅਕਾਲ ਮੈਮ। ਪਹਿਲੀ ਗੱਲ ਤਾਂ ਬਹੁਤ ਬਹੁਤ thank you ਤੁਹਾਡਾ ਇਹ ਇਨੀਸ਼ੀਏਟਿਵ। ਇਹ ਸਮਝ ਲਓ, ਜਦੋਂ ਯੂਥ ਇਨਵੋਲਵ ਹੋਣ ਲੱਗ ਜੇ ਨਾ ਸ਼ਹਿਰ ਦੀ ਡਿਵੈਲਪਮੈਂਟ ਦੀ ਮੀਟਿੰਗਸ ਦੇ ਵਿੱਚ, ਤੇ ਸਰਕਾਰ ਕਿਤੇ ਨਾ ਕਿਤੇ ਬਹੁਤ ਚੰਗਾ ਪ੍ਰੋਗਰੈਸ ਕਰਦੀ ਹੈ। ਮੇਰਾ ਪਰਸਨਲੀ ਇਹ ਮੰਨਣਾ ਹੈ, ਮੈਂ ਸ਼ਾਇਦ ਗਲਤ ਹਾਂ, ਬਟ ਤੁਹਾਡਾ ਇਹ ਇਨੀਸ਼ੀਏਟਿਵ ਬਹੁਤ ਚੰਗਾ।
Thank you.
Ma'am, ਪਹਿਲੀ ਗੱਲ ਤਾਂ ਤੇਰਾਂ ਫਰਵਰੀ ਨੂੰ ਮੈਂ ਡੀਸੀ ਸਾਹਿਬ ਨੂੰ ਉਹਨਾਂ ਦੇ ਆਫਿਸ ਦੇ ਵਿੱਚ ਮਿਲ ਕੇ ਆਇਆ ਸੀ ਤੇ ਉਹਨਾਂ ਨੂੰ ਇੱਕ ਰਿਟਨ ਐਪਲੀਕੇਸ਼ਨ ਦੇ ਕੇ ਆਇਆ ਸੀ, ਜਿਹੜਾ ਨੂਰ ਮਹਿਲ ਦੇ ਵਿੱਚ ਸੀਵੇਜ ਪਿਆ ਹੈ, ਉਹਦੇ ਵਿੱਚ ਮਿਸ ਐਪਰੋਪਰੀਏਸ਼ਨ ਆਫ ਫੰਡਸ ਵੀ ਹੋਈ ਹੈ, ਸਾਰਿਆਂ ਨੂੰ ਪਤਾ ਹੈ, ਪਰ ਪ੍ਰੂਫ ਕਿਸੇ ਕੋਲ ਨਹੀਂ ਹੈ। ਦੂਜਾ ਮੈਮ, ਉਹ ਨੂਰ ਮਹਿਲ ਦੀ ਹੱਦਾਂ ਤੋਂ ਬਾਹਰ ਸ਼ਿਵ ਵਿਹਾਰ ਕਲੋਨੀ ਦੇ ਵਿੱਚ ਪਾਇਆ ਗਿਆ ਸੀਗਾ, ਠੀਕ ਹੈ? ਜਿੱਦਾਂ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਲਾੜਾ ਹੈ ਨਹੀਂ ਤੇ ਅਸੀਂ ਬਰਾਤ ਲੈ ਕੇ ਕਿਸੇ ਦੇ ਘਰ ਕਿੱਦਾਂ ਜਾ ਸਕਦੇ ਹਾਂ? ਤੇ ਉਹਦੇ ਵਿੱਚ ਇੱਕ proper criminal special investigation team ਬਿਠਾਈ ਜਾਏ ਤੇ ਐਕਸ਼ਨ ਲਿੱਤਾ ਜਾਏ ਜਿਹੜੇ ਗਲਤ ਨੇ ਉਹਨਾਂ ਖਿਲਾਫ। ਮੈਂ ਇਹ ਐਪਲੀਕੇਸ਼ਨ ਦੇ ਕੇ ਆਇਆ ਸੀ। ਉਹ ਫਿਲਹਾਲ ਸੀਐਮਐਫਓ ਸਾਹਿਬ, ਚੀਫ ਮਿਨਿਸਟਰ ਫੀਲਡ ਅਫਸਰ ਸਾਹਿਬ ਨੂੰ ਸਰ ਨੇ ਟ੍ਰਾਂਸਫਰ ਕਰ ਦਿੱਤੀ ਸੀ। ਉਹ ਮੇਰੇ ਬਿਆਨ ਲੈ ਕੇ ਤੇ ਬੀਡੀਓ ਸਾਹਿਬ ਦੇ।
ਬਿਆਨ ਲੈ ਕੇ ਜਿਹੜੀ ਹੈ ਰਿਪੋਰਟ ਡੀਸੀ ਸਾਹਿਬ ਨੂੰ ਭੇਜਣਗੇ ਤੇ ਉਸ ਤੋਂ ਬਾਅਦ ਇਨਕੁਆਇਰੀ ਬਿਠਾਈ ਜਾਏਗੀ। ਪਹਿਲੀ ਤਾਂ ਮੇਰੀ ਰਿਕੁਐਸਟ ਇਹ ਹੈ ਕਿ ਉਹਦੇ ਵਿੱਚ ਤੁਸੀਂ ਆਪ ਥੋੜੀ ਪਰਸਨਲ ਇਨਵੋਲਵਮੈਂਟ ਵੀ ਰੱਖਿਓ ਤੇ ਡੀਸੀ ਸਾਹਿਬ ਨੂੰ ਵੀ ਕਹੀਓ ਪਰਸਨਲੀ ਮੋਨੀਟਰ ਕਰਨ ਉਸ ਚੀਜ਼ ਨੂੰ ਕਿ ਉਹਦੇ ਵਿੱਚ ਹੋ ਕੀ ਰਿਹਾ।
ਕਰਨਗੇ ਬਿਲਕੁਲ।
ਦੂਜਾ, ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਨੂਰ ਮਹਿਲ ਨੂੰ ਇੱਕ ਸੀ ਐਚ ਸੀ ਦੀ ਥਾਂ ਤੇ ਪ੍ਰੋਪਰ ਸਿਵਲ ਹਸਪੀਟਲ ਦਿੱਤਾ ਜਾਏ, ਲੇਕਿਨ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਇੱਕ ਨੂਰ ਮਹਿਲ ਜੋ ਸਬ ਤਹਿਸੀਲ ਹੈ, ਸਬ ਡਿਵੀਜ਼ਨ ਨਹੀਂ ਹੈਗੀ, ਇਸ ਕਾਰਨ ਇੱਥੇ ਸੀ ਐਚ ਸੀ ਹੀ ਰਹੇਗਾ ਲੇਕਿਨ ਸਿਵਲ ਹਸਪੀਟਲ ਨਹੀਂ ਬਣ ਸਕਦਾ। ਉਹਨਾਂ ਨੂੰ ਮੈਂ ਇਹ ਵੀ ਕਿਹਾ ਸੀ, ਇੱਕ ਵਾਰੀ ਪਰਸਨਲੀ ਆ ਕੇ ਨੂਰ ਮਹਿਲ ਜਿਹੜਾ ਸਿਵਲ ਹਸਪੀਟਲ ਉਹ ਜ਼ਰੂਰ ਦੇਖ ਕੇ ਜਾਈਓ। ਉਹਨਾਂ ਨੇ ਨੋਟ ਡਾਊਨ ਕੀਤਾ ਤੇ ਸ਼ਾਇਦ ਮੈਂ ਇਹੀ ਮੰਨੂਗਾ ਕਿ ਮੇਰਾ ਮਾਨ ਰੱਖਦੇ ਹੋਏ ਸਰ ਆਏ ਵੀ। ਮੈਂ ਉਹਨਾਂ ਨੂੰ thank you ਵੀ ਕਹਿ ਚੁੱਕਾ ਹਾਂ ਹਜੇ ਤੱਕ ਤੇ।
Very good.
ਤੇ ਮੈਮ, ਇਹਦੇ ਵਿੱਚ ਇਹ ਰਿਕੁਐਸਟ ਹੈ ਕਿ ਨੂਰ ਮਹਿਲ ਨੂੰ ਸਬ ਤਹਿਸੀਲ ਤੋਂ ਸਬ ਡਿਵੀਜ਼ਨ ਬਣਾਉਣ ਵਾਸਤੇ ਕੁਛ ਕੋਸ਼ਿਸ਼ ਕੀਤੀ ਜਾਏ, ਕਿਉਂਕਿ ਮੈਂ ਪਰਸਨਲੀ ਨਹੀਂ, ਮੈਂ ਡਾਇਰੈਕਟਲੀ ਕਹਿ ਰਿਹਾ, ਜਿਹਨੂੰ ਵੀ ਕਹਿ ਰਿਹਾ, ਕੋਈ ਮੈਨੂੰ ਕੋਈ ਪ੍ਰੋਬਲਮ ਨਹੀਂ। ਨੂਰ ਮਹਿਲ ਜਿਹੜੇ ਮਿਊਨਿਸਪਲ ਕੌਂਸਲ ਹੈ ਨਾ, ਇਹ ਇਹ ਮੈਮ ਬਹੁਤ ਜ਼ਿਆਦਾ ਲਾਪਰਵਾਹ ਨੇ। ਮੈਂ ਇੱਕ ਆਰ ਟੀ ਆਈ ਪਾਈ ਸੀ, ਇਹਨਾਂ ਨੂੰ ਬਾਈ ਹੈਂਡ ਦੇ ਕੇ ਗਿਆ ਸੀਗਾ, ਉਹ 'ਚ ਵੀ ਇਹਨਾਂ ਨੇ ਤੀਹ ਦਿਨ ਤੋਂ ਵੱਧ ਦਾ ਟਾਈਮ ਲਾਇਆ। ਆਰ ਟੀ ਆਈ ਐਕਟ ਦੀ ਪ੍ਰੋਵੀਜ਼ਨ ਹੈ ਕਿ ਜੇ ਮੰਨ ਲਓ ਜਿਹੜੀ ਇਨਫੋਰਮੇਸ਼ਨ ਮੰਗੀ ਗਈ ਹੈ ਉਹ ਕੋਈ ਹੋਰ ਡਿਪਾਰਟਮੈਂਟ ਨੂੰ ਰੈਫਰ ਜ਼ਿਆਦਾ ਕਲੋਜ਼ਲੀ ਕਨੈਕਟ ਕਰਦੀ ਹੈ ਤੇ ਉਸ ਡਿਪਾਰਟਮੈਂਟ ਨੂੰ ਉਹ ਸੈਕਸ਼ਨ ਛੇ ਸਬਸੈਕਸ਼ਨ ਤਿੰਨ ਦੇ ਅੰਡਰ ਉਹ ਟ੍ਰਾਂਸਫਰ ਕਰ ਦਿੱਤੀ ਜਾਏ। ਇਹਨਾਂ ਨੇ, ਮੈਂ ਸੀਵੇਜ ਦੇ ਰਿਲੇਟਿੰਗ ਪਾਈ ਸੀ ਕਿ ਸੀਵੇਜ ਦਾ ਕਿੰਨਾ ਖਰਚਾ ਹੋਇਆ, ਕੀ ਸਾਰਾ ਮਤਲਬ ਪ੍ਰੋਪਰ ਮੈਂ ਤੁਹਾਨੂੰ ਜੇ ਕਹੋਗੇ ਅਗਲੀ ਮੀਟਿੰਗ ਤੇ ਮੈਂ ਲੈ ਕੇ ਵੀ ਆਉਂਗਾ। ਉਹਨਾਂ ਨੇ ਉਹਦੇ ਵਿੱਚ ਲਿਖ ਕੇ ਦਿੱਤਾ ਉਹ ਗਲਾਡਾ ਕੋਲ ਹੈ। ਹਾਲਾਂਕਿ ਮੈਂ ਸਪੈਸ਼ਲੀ ਥੱਲੇ ਲਿਖਿਆ ਕਿ ਜੇ ਤੁਹਾਡੇ ਕੋਲ ਨਹੀਂ ਹੈਗੀ ਇਨਫੋਰਮੇਸ਼ਨ, ਕਿਸੇ ਹੋਰ ਕੋਲ ਹੈ, ਉਹਨੂੰ ਟ੍ਰਾਂਸਫਰ ਕਰ ਦਿੱਤੀ ਜਾਏ। ਹਾਂ, ਫਿਰ ਵੀ ਉਹ ਸਪੈਸ਼ਲੀ ਇਹ ਲਿਖਦੇ ਪਏ ਕਿ ਸਾਡੇ ਕੋਲ ਇਨਫੋਰਮੇਸ਼ਨ ਨਹੀਂ, ਗਲਾਡਾ ਕੋਲ ਹੈ। ਫਿਰ ਗੱਲ ਤਾਂ ਉਹ ਆ ਕਿ ਜੇ ਇਹਨਾਂ ਨੇ ਮੈਨੂੰ ਰਿਟਰਨ 'ਚ ਦੇ ਦਿੱਤਾ ਕਿ ਸਾਰਾ ਪ੍ਰੋਜੈਕਟ ਗਲਾਡਾ ਦੇ ਅੰਡਰ ਹੈ, ਫਿਰ ਤੁਸੀਂ ਕਨੈਕਸ਼ਨ ਕਿੱਦਾਂ ਕੱਟ ਕੇ ਦੇ ਰਹੇ ਹੋ, ਹੈ ਨਾ? ਇਹਦੇ ਇਹ ਵੀ ਜਦ ਮੈਂ ਨੈਕਸਟ ਡੀਸੀ ਸਾਹਿਬ ਨੂੰ ਮਿਲਣ ਜਾਊਂਗਾ, ਇਹ ਵੀ ਸੀਐਮਐਫਓ ਸਾਹਿਬ ਤੇ ਵੀ ਸਾਹਮਣੇ ਮੈਂ ਗੱਲ ਚੱਕੂੰਗਾ ਤੇ ਡੀਸੀ ਸਾਹਿਬ ਦੇ ਸਾਹਮਣੇ ਵੀ।
Very
next ma'am, town planning ਦੇ ਅੰਡਰ ਹੀ ਨਾ ਮੈਂ ਜਿੱਦਾਂ ਇਹ ਹੋਇਆ ਸੀਗਾ ਕਿ ਤੁਸੀਂ ਗੱਲ ਕਰ ਰਹੇ ਸੀ ਚੂਹੇ ਕਿਤੇ ਬਾਠਾਂ ਦਾ, ਉਹ ਮੰਨਦੇ ਨਹੀਂ ਸਰਪੰਚ। ਜਿਹੜਾ ਉਹ ਏਰੀਆ ਉਹ ਸਰਕਾਰ ਦਾ ਹੈ, ਉਹ ਨਾ ਚੂਹੇ ਕਿਤੇ ਸਰਪੰਚ ਦਾ ਹੈ ਨਾ ਬਾਠਾਂ ਦੇ ਸਰਪੰਚ ਦਾ ਹੈ। ਮੈਂ ਇੱਕ ਫਾਈਨਲ ਈਅਰ ਦਾ ਲਾਅ ਦਾ ਸਟੂਡੈਂਟ ਹਾਂ। ਮੈਂ ਪਹਿਲੇ ਸਮੈਸਟਰ ਵਿੱਚ ਪੜ੍ਹਿਆ ਸੀ, ਜਿੱਥੇ ਕੋਈ ਕਾਨੂੰਨ ਹੈ ਤੇ ਉੱਥੇ ਉਹ ਭੰਗ ਹੋ ਰਿਹਾ, ਉੱਥੇ ਹੀ ਉਹਦੀ ਰੈਮੇਡੀ ਵੀ ਜ਼ਰੂਰ ਹੋਏਗੀ। ਤੁਸੀਂ ਪਲੀਜ਼ ਮੈਨੂੰ ਅਗਲੀ ਮੀਟਿੰਗ ਤੇ ਮੈਂ ਪੱਕਾ ਆਉਂਗਾ ਤੇ ਮੈਨੂੰ ਤੀਹ ਦਿਨ ਜਿਹੜੀ ਤੁਸੀਂ ਕਹਿੰਦਾ ਮਹੀਨੇ ਦਾ ਟਾਈਮ ਦਿੱਤਾ, ਮੈਨੂੰ ਟਾਈਮ ਦਿਓ। ਮੈਂ R T I chief town planning ਦੇ ਜਿਹੜੇ ਆਫੀਸਰ ਨੇ ਹੈੱਡਕੁਆਟਰ ਲੈਵਲ ਤੇ, ਉਹਨਾਂ ਨੂੰ ਪਾਈ ਹੈ ਕਿ ਜਿੱਦਾਂ ਮੰਨ ਲਓ ਕੀ ਪ੍ਰੋਸੀਜਰ ਹੈ ਤੇ ਕੀ ਲਾਅ ਹੈ ਕਿਸੇ ਹੋਰ ਵਿਲੇਜ ਤੋਂ ਇੱਕ ਮਿਊਨਿਸਪੈਲਿਟੀ ਦੇ ਅੰਡਰ ਜ਼ਮੀਨ ਲੈਣ ਦਾ। ਉਹਨਾਂ ਦਾ ਜੋ ਵੀ ਜਵਾਬ ਹੋਏਗਾ, ਜੇ ਉਹ ਜਿੱਥੇ ਚੱਕਣਯੋਗ ਹੋਏਗਾ ਤੇ ਮੈਂ ਜ਼ਰੂਰ ਚੱਕੂੰਗਾ। ਦੂਸਰਾ, ਇਹਨਾਂ ਅੰਕਲ ਜੀ ਨੇ, ਮੈਨੂੰ ਇਹਨਾਂ ਦਾ ਨਾਮ ਨਹੀਂ ਪਤਾ, ਭੁੱਲ ਚੁੱਕ ਮਾਫ, ਇਹਨਾਂ ਨੇ ਸੱਸਿਆਂ ਦੀ ਗੱਲ ਕੀਤੀ ਸੀ, ਸੁਰੱਖਿਆ, ਸਿਹਤ ਵਗੈਰਾ। ਸਿਹਤ ਦੇ ਵਿੱਚ ਇੱਕ ਹੋਰ ਗੱਲ ਹੈ ਮੈਮ, ਮੈਂ ਕਾਫੀ ਦੇਰ ਤੋਂ ਪਰਸਨਲੀ ਚਾਹੁੰਦਾ ਨੂਰ ਮਹਿਲ ਦੇ ਵਿੱਚ ਇੱਕ ਸਵਿਮਿੰਗ ਪੂਲ ਦੀ ਪ੍ਰੋਪਰ ਅਕੈਡਮੀ ਬਣਾਈ ਜਾਏ। ਉੱਥੇ ਲੋਕਾਂ ਨੂੰ ਜਿੱਦਾਂ ਇੱਕ ਪ੍ਰੋਪਰ ਇੰਸਟਰਕਟਰ ਹੋਵੇ, ਕਿਉਂਕਿ ਸਵਿਮਿੰਗ ਇੱਕ ਐਸੀ ਚੀਜ਼ ਹੈ ਜਿਹੜੀ ਬੱਚਾ ਤੇ ਬੁੱਢਾ ਹਰ ਕੋਈ ਕਰ ਸਕਦਾ ਹੈ ਤੇ ਹਰ ਕਿਸੇ ਦੇ ਉਹ ਬਹੁਤ ਜ਼ਿਆਦਾ ਬੈਨੀਫਿਟ ਬੈਨੀਫੀਸ਼ੀਅਲ ਰਹੇਗੀ। ਕੋਲ ਹੀ ਜਿੱਦਾਂ ਦਰਿਆ ਹੈ, ਕੱਲ੍ਹ ਨੂੰ ਰੱਬ ਨਾ ਕਰੇ ਕੋਈ ਫਲੱਡ ਵਗੈਰਾ ਆ ਜਾਂਦੀ ਹੈ ਤੇ ਜਿਹੜਾ ਸਵਿਮਿੰਗ ਜਾਣਦਾ ਹੋਏਗਾ ਉਹ ਆਪਣੀ ਰਕਸ਼ਾ ਤਾਂ ਕਰ ਹੀ ਸਕੇਗਾ ਤੇ ਹੋ ਸਕਦਾ ਕਿਸੇ ਹੋਰ ਦੀ ਵੀ ਰਕਸ਼ਾ ਕਰ ਲੇ। ਜੇ ਇੱਕ ਵੀ ਜਾਨ ਉਸ ਚੀਜ਼ ਤੋਂ ਬਚੇਗੀ ਨਾ, ਤੇ ਬਹੁਤ ਜ਼ਿਆਦਾ ਉਹਦੇ ਪੈਸੇ ਪੂਰੇ ਇੱਕ ਜਾਨ ਨਾਲ ਹੀ ਹੋ ਜਾਣਗੇ। ਤੇ ਲਾਸਟ ਵਿੱਚ ਮੈਂ ਕਹੂੰਗਾ, ਜਿੱਦਾਂ ਐਸ ਐਚ ਓ ਸਾਹਿਬ ਨੇ ਨਵੇਂ ਆਏ ਨੇ, ਮੈਂ ਰਾਤ ਨੂੰ ਰਾਤ ਦੇਰ ਰਾਤ ਤੱਕ ਜਾ ਕੇ, ਮੇਰੀ ਪੜ੍ਹਨ ਦੀ ਥੋੜ੍ਹੀ ਆਦਤ ਹੈ, ਮੈਂ ਕਈ ਵਾਰ ਦੇਖਦਾ ਹਾਂ ਬਾਹਰ ਜਿਹੜਾ ਸੰਗਮ ਰੈਸਟੋਰੈਂਟ ਵਾਲੀ ਸਾਈਡ ਹੈ, ਉੱਥੇ ਪੈਟਰੋਲਿੰਗ ਹੁੰਦੀ ਰਾਤ ਨੂੰ ਦੋ ਦੋ ਤਿੰਨ ਤਿੰਨ ਵਜੇ ਹੁੰਦੀ ਹੈ। ਪਰ ਜੇ ਉਹ ਪੈਟਰੋਲਿੰਗ ਥੋੜ੍ਹੀ ਗਲੀਆਂ ਦੇ ਅੰਦਰ ਵੀ ਹੋਣ ਲੱਗ ਜਾਏ ਨਾ, ਤੇ ਹੁੰਦੀ ਹੈ, ਕਈ ਵਾਰ ਹੁੰਦੀ ਹੈ, ਲੇਕਿਨ ਜ਼ਿਆਦਾ ਕਾਮਨ ਜਿਹੜੀ ਹੈ ਉਹ ਬਾਹਰ ਬਾਹਰ ਹੀ ਹੁੰਦੀ। ਜੇ ਉਹ ਗਲੀਆਂ ਦੇ ਅੰਦਰ ਵੀ ਹੋਣ ਲੱਗ ਜਾਏ ਤੇ ਸ਼ਾਇਦ ਕ੍ਰਾਈਮ ਨੂੰ ਘੱਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਕੋਈ ਬੈਨੀਫਿਟ ਬੈਨੀਫਿਟ ਰਹੇਗਾ। Thank you.
ਛੋਟਾ ਜਿਹਾ ਸੁਝਾਅ ਹੀ ਆ, ਜਿੱਦਾਂ ਕੂੜਾ ਸੁੱਟਦੇ ਆ, ਜਿੰਨੀ ਦੇਰ ਹਜੇ ਨਹੀਂ ਆਪਣਾ ਕੁਛ ਬਣਦਾ, ਉਨੀ ਦੇਰ ਉਹਦੇ ਮੂਹਰੇ ਚਾਦਰਾਂ ਲੋਹੇ ਦੀਆਂ ਲਾ ਦਿੱਤੀਆਂ ਜਾਣ, ਜਿਹਦੇ ਨਾਲ ਕੂੜਾ ਅੰਦਰ ਨਾ ਸੁੱਟਿਆ ਜਾ ਸਕੇ। ਬਸ ਛੋਟਾ ਜਿਹਾ ਸੁਝਾਅ ਹੀ ਹੈ।
ਜੇ ਉਹ ਪਿੰਡ ਮੰਨਦੇ ਆ, ਉਹਨਾਂ ਨੂੰ ਸਹਿਮਤੀ 'ਚ ਲੈ ਕੇ ਅਸੀਂ ਇਹ ਤਾਂ ਕਰ ਸਕਦੇ ਹਾਂ ਵੀ ਰਾਜ ਸਭਾ ਮੈਂਬਰ ਜਿਹੜੇ ਅ, ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਨੇ, ਉਹਨਾਂ ਨਾਲ ਗੱਲ ਕਰਕੇ ਤੁਸੀਂ ਆਪਣੇ ਤੌਰ ਤੇ, ਤੁਹਾਡੀ ਸਰਕਾਰ ਹੈਗੀ ਆ, ਉਹ ਰਾਜ ਸਭਾ ਮੈਂਬਰ ਤੁਹਾਡੀ ਸਰਕਾਰ ਦੇ ਨੇ, ਉਹਨਾਂ ਨਾਲ ਗੱਲ ਕਰਕੇ ਅਸੀਂ ਸਫਾਈ ਦਾ ਕਰਵਾ ਸਕਦੇ ਹਾਂ, ਤਾਂ ਕਿ ਜਿੰਨੀ ਦੇਰ ਇਹ ਸਾਡੀ ਹਦੂਦ ਤੇ ਨਹੀਂ ਵੀ ਅੰਦਰ ਆਉਂਦੀ ਸਾਡੇ ਇਹ ਪਿੰਡ, ਤਾਂ ਘੱਟ ਤੋਂ ਘੱਟ ਸਫਾਈ ਦਾ ਅਸੀਂ ਕਰਵਾ ਸਕਦੇ ਹਾਂ। ਤੁਸੀਂ ਇਹ ਰਿਪਰੈਜ਼ੈਂਟ ਕਰਦੇ ਹੋ ਇਹ ਇਲਾਕੇ ਨੂੰ, ਠੀਕ ਹੈ?
ਕਰਾਂਗੇ, ਸਭ ਕੁਝ ਹੀ ਕਰਾਂਗੇ, ਬੇਫਿਕਰ ਹੋ ਜਾਓ ਤੁਸੀਂ।
ਠੀਕ, ਹਾਂਜੀ।
ਪਰਮ ਸਤਿਕਾਰਯੋਗ ਹਲਕੇ ਦੀ ਵਿਧਾਇਕਾ ਬੀਬੀ ਇੰਦਰਜੀਤ ਕੌਰ ਮਾਨ, ਸਮੂਹ ਅਫਸਰ ਸਾਹਿਬਾਨ ਤੇ ਨੂਰ ਮਹਿਲ ਦੇ ਪਹੁੰਚੇ ਹੋਏ ਕੌਂਸਲਰ ਔਰ ਮੋਹਤਬਾਰ, ਉਹਨਾਂ ਨੂੰ ਸਲਾਮ ਕਰਦਾ ਵੀ ਅੱਜ ਤੁਸੀਂ ਆਪਣਾ ਕੀਮਤੀ ਸਮਾਂ ਇੱਥੇ ਕੱਢਿਆ ਔਰ ਮੈਡਮ ਨੂੰ ਸਲੂਟ ਕਰਦਾ।
ਹਦਾਇਤਾਂ ਕਰ ਸ਼ਾਇਦ।
ਇੱਕ ਮਹਿਲਾ ਹੋਣ ਦੇ ਨਾਤੇ ਵੀ ਇਹ ਪਿਛਲੇ ਮੈਂ ਤਿੰਨ ਸਾਲ ਤੋਂ ਦੇਖ ਰਿਹਾ ਵੀ ਇਹਨਾਂ 'ਚ ਕੰਮ ਕਰਨ ਦਾ ਹੌਸਲਾ, ਜਜ਼ਬਾ ਤੇ ਇਹਨਾਂ ਦੀ ਸੋਚ ਜਿਹੜੀ ਆ ਬੜੀ Innovative ਹੈ ਤੇ ਸ਼ਾਇਦ ਸਾਡੇ ਹਲਕੇ ਨੂੰ ਇੱਕ ਸਾਡਾ ਆਪਣੇ ਪਿੰਡਾਂ ਦਾ ਕੋਈ ਚੁਣਿਆ ਹੋਇਆ ਨੁਮਾਇੰਦਾ ਮਿਲਿਆ ਤੇ ਸਾਨੂੰ ਵੱਧ ਤੋਂ ਵੱਧ ਇਹਨਾਂ ਦਾ ਲਾਭ ਉਠਾਉਣਾ ਚਾਹੀਦਾ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ।